ਤੇ ਝੂਠਾ ਇਨਸਾਨ ਜਿਹੜਾ ਭਗਵੰਤ ਮਾਨ ਹੈ, ਉਹਦੀਆਂ ਗਰੰਟੀਆਂ ਵਾਰੰਟੀਆਂ ਤੇ ਲੋਕਾਂ ਨੇ ਝੂਠ ਜਿਹੜਾ ਉਹਨਾਂ ਨੇ ਝੂਠ ਬੋਲਿਆ, ਝੂਠ ਦਾ ਲੋਕ ਸ਼ਿਕਾਰ ਹੋ ਗਏ।
ਸ਼੍ਰੋਮਣੀ ਅਕਾਲੀ ਦਲ ਨਾਭਾ ਇਹ ਬ- ਜਿਹੜਾ ਮੁਜ਼ਾਹਰਾ ਕਰ ਰਿਹਾ ਹੈ, ਇਹਨਾਂ ਦਾ ਝਾੜੂ ਫੂਕ ਮੁਜ਼ਾਹਰਾ ਹੈ। ਅਸੀਂ ਸਾਰੇ ਚਾਹੁੰਦੇ ਹਾਂ ਵੀ ਇਸ ਪੰਜਾਬ ਦੇ ਲੋਕ ਜੋ ਠੱਗੇ ਗਏ ਨੇ, ਇਹ ਮੁੜ ਉਸੇ ਵਿਕਾਸ ਦੇ ਲੀਹਾਂ ਤੇ ਆਉਣ। ਸ਼੍ਰੋਮਣੀ ਅਕਾਲੀ ਦਲ ਤੇ ਗੁਰੂ ਮਹਾਰਾਜ ਕਿਰਪਾ ਕਰਨਗੇ। ਐਤਕੀ ਇਹ ਕਹਿੰਦਾ ਮੈਂ ਤੇਰਾਂ ਸੀਟਾਂ ਜਿੱਤੂਗਾ, ਵੀ ਬਾਕੀ ਜ਼ੀਰੋ ਅਸੀਂ ਹੀਰੋ ਹਾਂ, ਜ਼ੀਰੋ ਇਹ ਬਣੂਗਾ, ਹੀਰੋ ਬਣੂਗਾ ਸ਼੍ਰੋਮਣੀ ਅਕਾਲੀ ਦਲ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਵਿਧਾਨ ਸਭਾ ਹਲਕਾ ਨਾਭਾ ਦੇ ਇੰਚਾਰਜ ਮੱਖਣ ਸਿੰਘ ਲਾਲਕਾ ਦੀ ਅਗਵਾਈ ਹੇਠ ਨਾਭਾ ਵਿਖੇ ਲੋਹੜੀ ਦੇ ਤਿਉਹਾਰ ਮੌਕੇ ਆਮ ਆਦਮੀ ਪਾਰਟੀ ਦੇ ਚੋਣ ਨਿਸ਼ਾਨ ਝਾੜੂ ਨੂੰ ਫੂਕ ਆਪਣਾ ਰੋਸ ਜ਼ਾਹਿਰ ਕੀਤਾ ਗਿਆ। ਵੱਡੀ ਗਿਣਤੀ ਵਿੱਚ ਇਕੱਠੇ ਹੋਏ ਅਕਾਲੀ ਵਰਕਰਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਅਤੇ ਭਗਵੰਤ ਮਾਨ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ।
ਦੁੱਖ ਨਾਲ ਝਾੜੂ ਫੂਕ ਰਹੇ ਹਾਂ ਕਿਉਂਕਿ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਭਰੋਸਾ ਕੀਤਾ ਸੀਗਾ। ਕੇਜਰੀਵਾਲ ਦੀਆਂ ਜਿਹੜੀਆਂ ਗਰੰਟੀਆਂ ਸੀਗੀਆਂ, ਵਾਰੰਟੀਆਂ ਸੀਗੀਆਂ, ਤੇ ਝੂਠਾ ਇਨਸਾਨ ਜਿਹੜਾ ਭਗਵੰਤ ਮਾਨ ਹੈ, ਉਹਦੀਆਂ ਗਰੰਟੀਆਂ ਵਾਰੰਟੀਆਂ ਤੇ ਲੋਕਾਂ ਨੇ ਝੂਠ ਜਿਹੜਾ ਉਹਨਾਂ ਨੇ ਝੂਠ ਬੋਲਿਆ, ਝੂਠ ਦਾ ਲੋਕ ਸ਼ਿਕਾਰ ਹੋ ਗਏ। ਸੋ ਅੱਜ ਪੰਜਾਬ ਜਿਹੜਾ ਹੈਗਾ ਤਬਾਹੀ ਦੇ ਕੰਢੇ ਤੇ ਖੜ੍ਹਾ। ਸੋ ਅੱਜ ਝਾੜੂ ਫੂਕ ਕੇ, ਉਹ ਝਾੜੂ ਜਿਹੜਾ ਜਿਹੜੇ ਚੋਣ ਨਿਸ਼ਾਨ ਨੂੰ ਲੈ ਕੇ ਪੰਜਾਬ 'ਚ ਇਹਨਾਂ ਨੇ ਸਰਕਾਰ ਬਣਾਈ ਸੀ, ਅੱਜ ਉਹਨਾਂ ਉਸ ਚੋਣ ਨਿਸ਼ਾਨ ਨੂੰ ਲੈ ਕੇ ਪੰਜਾਬ ਦੇ ਵਿੱਚ ਰੋਸ ਹੈਗਾ, ਕਿਉਂਕਿ ਪੰਜਾਬੀ ਜਿਹੜੇ ਹੈਗੇ ਨੇ ਲੁੱਟੇ ਗਏ ਤੇ ਪੰਜਾਬੀਆਂ ਨਾਲ ਵੱਡਾ ਧੋਖਾ ਹੋਇਆ। ਅੱਜ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ, ਨਾਭੇ ਦੇ ਸਾਰੇ ਵਰਕਰ ਲੀਡਰ ਸਾਹਿਬਾਨ ਨੇ ਇਕੱਠੇ ਹੋ ਕੇ ਝਾੜੂ ਦੀ ਫੂਕਿਆ, ਕਿਉਂਕਿ ਝਾੜੂ ਦਾ ਜਿਹੜਾ ਅੰਤਮ ਅੰਤ ਕਰਨਾ ਬਹੁਤ ਜ਼ਰੂਰੀ ਹੈਗਾ, ਕਿਉਂਕਿ ਪੰਜਾਬ ਦੇ ਨਾਲ ਵੱਡੀ ਠੱਗੀ ਲੱਗ ਗਈ। ਅੱਜ ਪੰਜਾਬ ਦੇ ਵਿੱਚ ਚਿੱਟਾ ਘਰ ਘਰ ਪਹੁੰਚ ਗਿਆ, ਪੰਜਾਬ ਦੇ ਵਿੱਚ ਨਸ਼ਾ ਘਰ ਘਰ ਪਹੁੰਚ ਗਿਆ, ਪੰਜਾਬ ਦੇ ਵਿੱਚ ਕੋਈ ਵੀ ਵਿਕਾਸ ਕਾਰਜ ਨਹੀਂ ਹੋਇਆ। ਅੱਜ ਇੱਥੇ ਆਪਾਂ ਖੜ੍ਹੇ ਹਾਂ, ਘੋੜਿਆਂ ਵਾਲਾ ਗੁਰਦੁਆਰਾ ਸਾਹਿਬ ਹੈ ਨੇੜੇ, ਇੱਥੇ ਕੱਲ੍ਹ ਨੂੰ ਪਰਸੋਂ ਨੂੰ ਨਗਰ ਕੀਰਤਨ ਹੈਗਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਲੈ ਕੇ। ਸੋ ਇਸ ਤਰ੍ਹਾਂ ਦੇ ਪਵਿੱਤਰ ਦਿਹਾੜੇ ਜਿਹੜੇ ਨੇ ਸਾਨੂੰ ਰੇਤੇ ਔਰ ਮਿੱਟੀ ਦੇ ਵਿੱਚੋਂ ਨਿਕਲਣਾ ਪੈਂਦਾ। ਸੋ ਪੰਜਾਬ ਦੇ ਵਿੱਚ ਕੋਈ ਵੀ ਵਿਕਾਸ ਨਾਂ ਦੀ ਕੋਈ ਚੀਜ਼ ਨਹੀਂ। ਜਿਹੜੀ ਸਰਕਾਰ ਭੰਡਦੀ ਸੀਗੀ ਦੂਜੀਆਂ ਸਰਕਾਰਾਂ ਨੂੰ, ਅੱਜ ਉਹ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਆ। ਉਹ ਝਾੜੂ ਫੂਕ ਕੇ, ਭਗਵੰਤ ਮਾਨ ਦੀ ਤਸਵੀਰ ਫੂਕ ਕੇ, ਕੇਜਰੀਵਾਲ ਦੀ ਤਸਵੀਰ ਫੂਕ ਕੇ ਅਸੀਂ ਉਹਨੂੰ ਪਿੱਟ ਰਹੇ ਹਾਂ ਕਿ ਸਾਡਾ ਜਿਹੜਾ ਪੰਜਾਬ ਤੂੰ ਲੁੱਟ ਲਿਆ, ਮੁੜ ਕੇ ਹੁਣ।
ਅਸੀਂ ਸ਼੍ਰੋਮਣੀ ਅਕਾਲੀ ਦਲ ਨਾਭਾ ਬਲਾਕ ਸਰਦਾਰ ਮੱਖਣ ਸਿੰਘ ਲਾਲਕਾ ਦੀ ਰਹਿਨੁਮਾਈ 'ਚ ਇਕੱਠੇ ਹੋਏ ਹਾਂ। ਅੱਜ ਅਸੀਂ ਇਹ ਰੋਸ ਪ੍ਰਗਟ ਕਰ ਰਹੇ ਹਾਂ ਕਿ ਜੋ ਪੰਜਾਬ ਦੇ ਲੋਕ ਝੂਠੇ ਵਾਅਦਿਆਂ ਨਾਲ ਠੱਗੇ ਠੱਗੇ ਗਏ, ਥੋਕ ਝੂਠ ਬੋਲ ਕੇ ਇਹ ਸਰਕਾਰ ਆਈ, ਕੋਈ ਵਿਕਾਸ ਨਹੀਂ ਹੈ। ਵਿਕਾਸ ਇਹਨਾਂ ਨੇ ਆਪਣੇ ਕਰ ਲਏ, ਕਰਪਸ਼ਨ ਸਿਰ ਤੇ ਚੜ੍ਹੀ ਵੀ ਹੈ, ਚਿੱਟਾ ਸ਼ਰੇਆਮ ਵਿਕ ਰਿਹਾ ਹੈ। ਇਸ ਲਈ ਪੰਜਾਬ ਬਚਾਓ ਤੇ ਝਾੜੂ ਭਜਾਓ ਦੇ ਮੇਨ ਮੁੱਦੇ ਨੂੰ ਲੈ ਕੇ ਅੱਜ ਸ਼੍ਰੋਮਣੀ ਅਕਾਲੀ ਦਲ ਨਾਭਾ ਇਹ ਬ- ਜਿਹੜਾ ਮੁਜ਼ਾਹਰਾ ਕਰ ਰਿਹਾ ਹੈ, ਇਹਨਾਂ ਦਾ ਝਾੜੂ ਫੂਕ ਮੁਜ਼ਾਹਰਾ ਹੈ। ਅਸੀਂ ਸਾਰੇ ਚਾਹੁੰਦੇ ਹਾਂ ਵੀ ਇਸ ਪੰਜਾਬ ਦੇ ਲੋਕ ਜੋ ਠੱਗੇ ਗਏ ਨੇ, ਇਹ ਮੁੜ ਉਸੇ ਵਿਕਾਸ ਦੇ ਲੀਹਾਂ ਤੇ ਆਉਣ। ਸ਼੍ਰੋਮਣੀ ਅਕਾਲੀ ਦਲ ਤੇ ਗੁਰੂ ਮਹਾਰਾਜ ਕਿਰਪਾ ਕਰਨਗੇ। ਐਤਕੀ ਇਹ ਕਹਿੰਦਾ ਮੈਂ ਤੇਰਾਂ ਸੀਟਾਂ ਜਿੱਤੂਗਾ, ਵੀ ਬਾਕੀ ਜ਼ੀਰੋ ਅਸੀਂ ਹੀਰੋ ਹਾਂ, ਜ਼ੀਰੋ ਇਹ ਬਣੂਗਾ, ਹੀਰੋ ਬਣੂਗਾ ਸ਼੍ਰੋਮਣੀ ਅਕਾਲੀ ਦਲ ਜੋ ਸਰਦਾਰ ਸੁਖਬੀਰ।
ਅੱਜ ਲੋਹੜੀ ਦੇ ਮੌਕੇ ਜੋ ਅਸੀਂ ਭਗਵੰਤ ਮਾਨ ਦਾ, ਕੇਜਰੀਵਾਲ ਦਾ ਤੇ ਇਹਨਾਂ ਦੇ ਮੰਤਰੀਆਂ ਦਾ, ਐਮਐਲਏਆਂ ਦਾ ਜੋ ਪੁਤਲਾ ਫੂਕਿਆ, ਪੁਤਲੇ ਦੇ ਰੂਪ ਦੇ ਵਿੱਚ ਝਾੜੂ ਨੂੰ ਫੂਕਿਆ, ਉਹ ਇਹ ਹੈ ਸਰਦਾਰ ਮੱਖਣ ਸਿੰਘ ਜੀ ਲਾਲਕਾ ਹਲਕਾ ਇੰਚਾਰਜ ਨਾਭਾ ਦੀ ਅਗਵਾਈ ਦੇ ਵਿੱਚ ਸਮੁੱਚੇ ਨਾਭੇ ਦੇ ਵਰਕਰਾਂ ਨੇ, ਆਗੂ ਸਾਹਿਬਾਨ ਨੇ ਅੱਜ ਇਹਨਾਂ ਦਾ ਜਿਹੜਾ ਪੁਤਲਾ ਫੂਕਿਆ। ਉਹ ਜਿਵੇਂ ਰੋਜ਼ ਕਹਿੰਦਾ ਵੀ ਵਿਕਾਸ, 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 ਕਿਤੇ ਵੀ ਵਿਕਾਸ ਨਜ਼ਰ ਨਹੀਂ ਆਉਂਦਾ। ਜਿੱਥੇ ਆਪਾਂ ਖੜ੍ਹੇ ਹਾਂ, ਇਸ ਦੇ ਆਲੇ ਦੁਆਲੇ ਹੀ ਦੇਖ ਲਓ ਕਿ ਵਿਕਾਸ ਕਿੰਨਾ ਹੋਇਆ ਹੋਇਆ। ਇਸ ਤੋਂ ਬਿਨਾਂ ਇਹ ਕਹਿੰਦਾ ਸੀ ਰੇਤੇ ਤੋਂ ਵੀਹ ਹਜ਼ਾਰ ਕਰੋੜ ਰੁਪਈਆ ਆਊਗਾ, ਉਹ ਕਿੱਥੇ ਹੈ? ਰੇਤਾ ਪੰਜ ਰੁਪਈਏ, ਦਸ ਰੁਪਈਏ ਫੁੱਟ ਵੇਚੂੰਗਾ। ਅੱਜ ਪੰਤਾਲੀ ਰੁਪਈਏ ਰੇਤਾ ਵਿਕ ਰਿਹਾ, ਪੰਜਾਹ ਰੁਪਈਏ ਬਜਰੀ ਵਿਕ ਰਹੀ ਹੈ, ਚਾਰ ਸੌ ਦਾ ਥੈਲਾ ਸੀਮਿੰਟ ਦਾ। ਕਿਧਰੇ ਵੀ ਵਿਕਾਸ ਨਹੀਂ, ਸਿਰਫ ਇਹਨਾਂ ਦੇ ਮੰਤਰੀ ਤੇ ਐਮਐਲਏ ਉਹੀ ਲੁੱਟਾਂ ਕਰ ਰਹੇ ਨੇ।
ਅੱਜ ਸ਼੍ਰੋਮਣੀ ਅਕਾਲੀ ਦਲ ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ ਜੀ ਦੀ ਅਗਵਾਈ ਵਿੱਚ ਅ, ਅਸੀਂ ਉਰੇ ਧਰਨਾ ਮੁਜ਼ਾਹਰਾ ਕਰ ਰਹੇ ਹਾਂ। ਅ, ਝਾੜੂ ਫੂਕ ਕੇ ਅਸੀਂ ਪ੍ਰਦਰਸ਼ਨ ਕੀਤਾ ਹੈ। ਇਹ ਸਰਕਾਰ ਸਾਡੇ ਨੌਜਵਾਨਾਂ ਨੂੰ ਕੀ ਸੇਧ ਦੇ ਰਹੀ ਆ, ਕੀ ਦੇ ਸੇਧ ਦੇਣੀ ਚਾਹੁੰਦੀ ਆ ਵੀ ਪਹਿਲਾਂ ਤੁਸੀਂ ਆਪਦੀਆਂ ਡਿਗਰੀਆਂ ਕੰਪਲੀਟ ਕਰੋ, ਪੈਸੇ ਆਪਦੇ ਖਰਚੋ, ਮਾਂ-ਬਾਪ ਦਾ ਸਮਾਂ ਖਰਾਬ ਕਰੋ, ਆਪਣਾ ਸਮਾਂ ਖਰਾਬ ਕਰੋ, ਜਾਂ ਤੁਸੀਂ ਇੱਕ ਕੋਈ ਟੈਟ ਕਲੀਅਰ ਕਰਦਾ, ਕੋਈ ਪੀ ਟੈਟ, ਸੀ ਟੈਟ ਕਲੀਅਰ ਕਰਕੇ ਬੱਚੇ ਜਦੋਂ ਆਪਦਾ ਧਰਨਾ ਲਾਉਣ ਜਾਂਦੇ ਨੇ, ਜਦ ਉਹਨਾਂ ਨੂੰ ਨੌਕਰੀ ਨਹੀਂ ਮਿਲਦੀ, ਵੀ ਤੁਸੀਂ ਆਪਦਾ ਪੜ੍ਹੋ ਤੇ ਬਾਅਦ ਚ ਅਸੀਂ ਤੁਹਾਡੇ ਡਾਂਗਾਂ ਲਾਵਾਂਗੇ। ਇਹ ਸੇਧ ਕੀ ਦੇਣਾ ਚਾਹੁੰਦੇ ਨੇ ਵੀ ਤੁਸੀਂ ਚਿੱਟੇ ਵੱਲ ਜਾਓ, ਚਿੱਟੇ ਨੂੰ ਪ੍ਰਮੋਟ ਕਰਨਾ ਚਾਹੁੰਦੇ ਨੇ। ਇਹ ਇਹ ਮਹਾ ਝੂਠੀ ਸਰਕਾਰ ਹੈ। ਅਸੀਂ ਸਾਰੇ ਪੰਜਾਬ ਦੇ ਸਾਰੇ ਪੰਜਾਬ ਦੇ ਨ- ਵਾਸੀਆਂ ਨੂੰ ਇਹੀ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਝਾੜੂ ਭਜਾਓ, ਪੰਜਾਬ ਬਚਾਓ।
ਕਿੰਨੇ ਕੁ ਪਰੇਸ਼ਾਨ ਨੇ ਪੰਜਾਬ ਦੇ ਲੋਕ ਭ੍ਰਿਸ਼ਟਾਚਾਰ ਨੂੰ ਲੈ ਕੇ ਜੀ?
ਇਸ ਟਾਈਮ ਪੰਜਾਬ ਦੇ ਲੋਕ ਜੇ ਭ੍ਰਿਸ਼ਟਾਚਾਰ ਨੂੰ ਲੈ ਕੇ ਦੇਖਿਆ ਜਾਵੇ ਤਾਂ ਬਹੁਤ ਜ਼ਿਆਦਾ ਪਰੇਸ਼ਾਨ ਨੇ, ਕਿਉਂਕਿ ਜੇ ਕੋਈ ਵੀ ਕੰਮ ਹੈ ਕਿਸੇ ਵੀ ਮਹਿਕਮੇ ਦਾ ਹੈ, ਅੱਜ ਉਹ ਕੰਮ ਕੋਈ ਪੈਸੇ ਤੋਂ ਬਿਨਾਂ ਕੋਈ ਕੰਮ ਕਿਸੇ ਵੀ ਮਹਿਕਮੇ 'ਚ ਨਹੀਂ ਹੋ ਰਿਹਾ ਹੈਗਾ। ਜਿਸ ਤੋਂ ਪਤਾ ਹੁਣ ਪਿੱਛੇ ਜੇ ਤੁਹਾਨੂੰ ਕਮੇਟੀ 'ਚ ਪਤਾ ਹੈ ਵੀ ਕੋਈ ਪਹਿਲਾਂ ਜੇਈ ਫੜਿਆ ਗਿਆ ਸੀਗਾ ਪੈਸੇ ਰਿਸ਼ਵਤ ਲੈਂਦੇ ਹੋਏ, ਤੇ ਮਤਲਬ ਕਹਿ ਲਓ ਹ- ਸਾਰੇ ਪੰਜਾਬ 'ਚ ਬੁਰਾ ਹਾਲ ਹੈ ਭ੍ਰਿਸ਼ਟਾਚਾਰ ਨੂੰ ਲੈ ਕੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਜਿਹੜੀ ਆਮ ਆਦਮੀ ਪਾਰਟੀ ਹੈ, ਇਸ ਨੂੰ ਨੱਥ ਨੱਥ ਪਾਵੇ ਭ੍ਰਿਸ਼ਟਾਚਾਰ ਨੂੰ, ਤਾਂ ਜੋ ਪੰਜਾਬ ਦੇ ਲੋਕਾਂ ਦਾ ਭਲਾ ਹੋ ਸਕੇ।